ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲਾਈਵ ਸੱਚ ਟੀਵੀ ਅਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਕੌਰ। ਅੱਜ ਇੱਕ ਹਾਸੋਹੀਣਾ ਅਤੇ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ ਕਿ ਦੋ ਪਤੀ ਹੁੰਦੇ ਆ ਤਾਂ ਉਹਨਾਂ ਦੀਆਂ ਜਿਹੜੀਆਂ ਘਰਵਾਲੀਆਂ ਹੁੰਦੀਆਂ ਨੇ ਉਹ ਬਹੁਤ ਸੋਹਣੀਆਂ ਹੁੰਦੀਆਂ ਨੇ, ਤਾਂ ਜਿਹੜੇ ਪਤੀ ਹੁੰਦੇ ਆ ਉਹ ਬੇਈਮਾਨ ਹੋ ਜਾਂਦੇ ਆ। ਤਾਂ ਉਹ ਸੋਚਦੇ ਆ ਕਿ ਜਿਹੜੀਆਂ ਸਾਡੀਆਂ ਘਰਵਾਲੀਆਂ ਨੇ ਉਹ ਬਹੁਤ ਜ਼ਿਆਦਾ ਸੋਹਣੀਆਂ ਨੇ, ਤਾਂ ਅਸੀਂ ਇਹਨਾਂ ਨੂੰ ਕਾਬੂ ਕਰਨਾ ਚਾਹੁੰਦੇ ਆ। ਫਿਰ ਉਹਨਾਂ ਨੇ ਇੱਕ ਸਕੀਮ ਲਾਈ ਦੋਨਾਂ ਪਤੀਆਂ ਨੇ। ਉਹਨਾਂ ਨੇ ਸੋਚਿਆ ਕਿ ਸਾਨੂੰ ਕਿਸੇ ਤਾਂਤਰਿਕ ਦੀ ਮਦਦ ਲੈਣੀ ਚਾਹੀਦੀ ਆ। ਤਾਂ ਅਚਾਨਕ ਉਹ ਦੂਜੇ ਦਿਨ ਤਾਂਤਰਿਕ ਕੋਲ ਜਾਂਦੇ ਆ, ਤਾਂ ਉੱਥੇ ਜਾ ਕੇ ਉਹ ਕਹਿੰਦੇ ਆ ਕਿ ਜਿਹੜੀਆਂ ਸਾਡੀਆਂ ਘਰਵਾਲੀਆਂ ਬਹੁਤ ਜ਼ਿਆਦਾ ਸੋਹਣੀਆਂ ਤੇ ਅਸੀਂ ਉਹਨਾਂ ਨੂੰ ਆਪਣੇ ਵੱਸ ਵਿੱਚ ਕਰਨਾ ਚਾਹੁੰਦੇ ਆ। ਜਦੋਂ ਤਾਂਤਰਿਕ ਨੇ ਸਾਰੀ ਗੱਲਬਾਤ ਸੁਣੀ ਤਾਂ ਉਹ ਤਾਂਤਰਿਕ ਨੇ ਕਿਹਾ ਕਿ ਤੁਸੀਂ ਬੇਫਿਕਰ ਹੋ ਜਾਓ ਵੀ ਮੈਂ ਉਹਨਾਂ ਤੇ ਅਜਿਹਾ ਜਾਦੂ ਕਰਾਂਗਾ, ਤਾਂ ਜੰਤਰ ਮੰਤਰ ਮਾਰਾਂਗਾ ਵੀ ਜਿਹੜੀਆਂ ਤੁਹਾਡੀਆਂ ਪਤਨੀਆਂ ਨੇ ਤੁਹਾਡੇ ਵਸ ਵਿੱਚ ਹੋ ਜਾਣਗੀਆਂ। ਤਾਂ ਫਿਰ ਜਿਹੜੇ ਪਤੀ ਹੁੰਦੇ ਆ ਉਹ ਕਹਿੰਦੇ ਆ ਵੀ ਸਾਨੂੰ ਜਲਦ ਤੋਂ ਜਲਦ ਕੋਈ ਐਦਾਂ ਦਾ ਸਾਡੀਆਂ ਪਤਨੀਆਂ ਦੇ ਉੱਪਰ ਮੰਤਰ ਮਾਰੋ ਕਿ ਉਹ ਸਾਡੇ ਵਸ ਵਿੱਚ ਹੋ ਜਾਣ। ਤਾਂ ਇਹ ਜਿਹੜੀ ਖਬਰ ਆ ਇਹ ਮੱਧ ਪ੍ਰਦੇਸ਼ ਤੋਂ ਆ ਰਹੀ ਆ, ਮੱਧ ਪ੍ਰਦੇਸ਼ ਦੇ ਸਿਉਣੀ ਇੱਕ ਇਲਾਕੇ ਤੋਂ ਆ ਰਹੀ ਆ ਕਿ ਉੱਥੋਂ ਦਾ ਜਿਹੜਾ ਤਾਂਤਰਿਕ ਆ ਉਹਨਾਂ ਨੇ ਦੋ ਪਤੀਆਂ ਨੂੰ ਇੰਨਾ ਭੁਲੇਖਾ ਪਾਇਆ ਜਾਦੂ ਟੂਣੇ ਦਾ, ਜੰਤਰ ਮੰਤਰ ਦਾ। ਤੇ ਬਾਅਦ ਵਿੱਚ ਜਦੋਂ ਤਾਂਤਰਿਕ ਨੇ ਕਿਹਾ ਵੀ ਮੈਂ ਤੁਹਾਡੀਆਂ ਪਤਨੀਆਂ ਦੇ ਉੱਪਰ ਇਹੋ ਜਿਹਾ ਜਿਹੜਾ ਜੰਤਰ ਮੰਤਰ ਕਰਾਂਗਾ ਕਿ ਜਿਹੜੀਆਂ ਤੁਹਾਡੀਆਂ ਪਤਨੀਆਂ ਤੁਹਾਡੇ ਵੱਸ ਵਿੱਚ ਹੋ ਜਾਣਗੀਆਂ, ਤਾਂ ਪਤੀ ਕਹਿੰਦੇ ਵੀ ਜਲਦ ਤੋਂ ਜਲਦ ਤੁਸੀਂ ਜਿਹੜਾ ਇਹ ਕੰਮ ਕਰਨਾ ਹੈ ਸ਼ੁਰੂ ਕਰ ਦੇਵੋ। ਫਿਰ ਦੂਜੇ ਪਾਸੇ ਤਾਂਤਰਿਕ ਕਹਿੰਦਾ ਹੈ ਕਿ ਨਹੀਂ ਜੀ, ਇਦਾਂ ਜਿਹੜਾ ਉਹਨਾਂ ਦੇ ਉੱਪਰ ਜੰਤਰ ਮੰਤਰ ਮਾਰਨਾ ਹੈ, ਫੂਕਾਂ ਮਾਰਨੀਆਂ ਨੇ, ਉਹ ਕੱਲਾ ਬਿਨਾਂ ਕਿਸੇ ਚੀਜ਼ ਤੋਂ ਨਹੀਂ ਹੁੰਦਾ। ਤਾਂ ਫਿਰ ਜਿਹੜੇ ਪਤੀ ਹੁੰਦੇ ਆ ਉਹ ਕਹਿੰਦੇ ਆ ਵੀ ਹੁਣ ਤੁਹਾਨੂੰ ਹੋਰ ਕਿਹੜੀ ਚੀਜ਼ ਚਾਹੀਦੀ ਆ ਜਿਹਦੀ ਮਦਦ ਦੁਆਰਾ ਤੁਸੀਂ ਇਦਾਂ ਸਾਰਾ ਤੰਤਰ ਮੰਤਰ ਜਿਹੜਾ ਜੰਤਰ ਹੁੰਦਾ ਤੁਸੀਂ ਉਹਨਾਂ ਦੇ ਉੱਪਰ ਮਾਰੋਗੇ। ਫਿਰ ਤਾਂਤਰਿਕ ਨੇ ਕਿਹਾ ਵੀ ਤੁਸੀਂ ਇੱਕ ਸ਼ੇਰਨੀ ਦੀ ਜਿਹੜੀ ਹੈਗੀ ਉਹਦੇ ਨਹੁੰ ਚਾਹੀਦੇ ਆ ਅਤੇ ਉਹਦੇ ਜਿਹੜੇ ਤਿੱਖੇ ਦੰਦ ਹੁੰਦੇ ਆ ਉਹ ਮੈਨੂੰ ਲਿਆ ਕੇ ਦਿਓ। ਜਿਹੜੇ ਪਤੀ ਹੁੰਦੇ ਆ ਉਹ ਤਾਂਤਰਿਕ ਦੀ ਗੱਲ ਮੰਨ ਲੈਂਦੇ ਆ, ਤਾਂ ਉਹ ਇੱਕ ਜਿਹੜਾ ਹੈਗਾ ਟਾਈਗਰ ਰਿਜ਼ਰਵ ਖੇਤਰ ਵਿੱਚ ਜਾਂਦੇ ਆ ਤੇ ਉੱਥੇ ਇੱਕ ਜਿਹੜੀ ਸ਼ੇਰਨੀ ਮਰੀ ਹੁੰਦੀ ਆ, ਤਾਂ ਉਹ ਮਰੀ ਹੋਈ ਸ਼ੇਰਨੀ ਦੀ ਜਿਹੜੀ ਆ ਉਹ ਤਿੱਖੇ ਦੰਦ ਲਾਹ ਕੇ ਲੈ ਕੇ ਆਉਂਦੇ ਆ ਤੇ ਜਿਹੜੇ ਨਹੁੰ ਆ ਉਹ ਵੀ ਕੱਟ ਕੇ ਲੈ ਆਉਂਦੇ ਆ। ਤੇ ਜਦੋਂ ਵਾਪਸ ਤਾਂਤਰਿਕ ਕੋਲੇ ਆਉਂਦੇ ਆ ਤਾਂ ਤਾਂਤਰਿਕ ਉਸ ਨੂੰ ਉਹ ਕਹਿੰਦੇ ਆ ਵੀ ਹੁਣ ਜਿਹੜਾ ਕੰਮ ਤੁਸੀਂ ਕਰਨਾ ਉਹ ਜਲਦ ਤੋਂ ਜਲਦ ਸ਼ੁਰੂ ਕਰ ਦੇਵੋ। ਫਿਰ ਜਿਹੜਾ ਤਾਂਤਰਿਕ ਹੁੰਦਾ ਹੈ ਉਹ ਕਹਿੰਦਾ ਨਹੀਂ ਜੀ, ਇੱਕ ਚੀਜ਼ ਹੋਰ ਚਾਹੀਦੀ ਆ ਵੀ ਜਿਹੜੀ ਉਹ ਸ਼ੇਰਨੀ ਆ ਉਹਦੀ ਜਿਹੜੀ ਖੱਲ ਆ ਉਹ ਵੀ ਸਾਨੂੰ ਚਾਹੀਦੀ ਆ। ਫਿਰ ਬਾਅਦ ਚ ਜਿਹੜੇ ਪਤੀ ਹੁੰ ਪਤੀ ਹੁੰਦੇ ਆ ਫਿਰ ਵਾਪਸ ਜੰਗਲ ਜਾਂਦੇ ਆ, ਤਾਂ ਉੱਥੇ ਜਦੋਂ ਉਹ ਸ਼ੇਰਨੀ ਦੀ ਖੱਲ ਲਾਹੁਣ ਲੱਗਦੇ ਆ ਤਾਂ ਉੱਥੇ ਇੱਕ ਵਿਅਕਤੀ ਉਹਨਾਂ ਨੂੰ ਇਹ ਜਿਹੜਾ ਅਪਰਾਧ ਕਰਦਾ ਹੋਇਆ ਦੇਖ ਲੈਂਦਾ ਹੈ। ਤਾਂ ਇਹ ਸਾਰੀ ਸੂਚਨਾ ਬਾਰੇ ਪੁਲਿਸ ਸਟੇਸ਼ਨ ਵਿੱਚ ਦੱਸਿਆ ਜਾਂਦਾ ਹੈ, ਤਾਂ ਉੱਥੋਂ ਦੀ ਜਿਹੜੀ ਪੁਲਿਸ ਹੁੰਦੀ ਆ ਉਹ ਦੋਨਾਂ ਦੋਸ਼ੀਆਂ ਨੂੰ ਜਿਹੜੀ ਗ੍ਰਿਫਤਾਰ ਕਰ ਲੈਂਦੀ ਹੈ। ਤਾਂ ਬਾਅਦ ਵਿੱਚ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰਕੇ ਵੀ ਸ਼ੇਰ ਦੀ ਸ਼ੇਰਨੀ ਦੇ ਜਿਹੜੇ ਨਹੁੰ ਆ ਅਤੇ ਜਿਹੜੇ ਉਹਦੇ ਦੰਦ ਆ ਉਹ ਕੱਟਣ ਬਾਰੇ ਜਦੋਂ ਉਹਨਾਂ ਨੂੰ ਪੁੱਛਿਆ ਤਾਂ ਜਦੋਂ ਉਹਨਾਂ ਨੇ ਪਤੀਆਂ ਨੇ ਆਪਣਾ ਜੁਰਮ ਕਬੂਲ ਕੀਤਾ, ਤਾਂ ਜਦੋਂ ਉਹਨਾਂ ਨੇ ਦੱਸਿਆ ਵੀ ਕਾਰਨ ਕੀ ਸੀ, ਤਾਂ ਜਿਹੜੀ ਪੁਲਿਸ ਆ ਅਤੇ ਜੰਗਲਾਤ ਵਿਭਾਗ ਆ, ਉਹ ਸਾਰੇ ਸੁਣ ਕੇ ਹੈਰਾਨ ਵੀ ਹੋ ਗਏ ਤੇ ਇੱਕ ਪਾਸੋਂ ਹਾਸਾ ਵੀ ਆਉਂਦਾ ਸੀ, ਕਿਉਂਕਿ ਹੈਰਾਨ ਤਾਂ ਹੋ ਗਏ ਸੀ ਵੀ ਅੱਜ ਕੱਲ੍ਹ ਦੇ ਵੀ ਜਿਹੜੇ ਲੋਕ ਆ, ਉਹ ਜਿਹੜੇ ਆਗੇ ਤਾਂਤਰਿਕਾਂ ਦੇ ਵਿੱਚ ਉੱਤੇ ਹਨਾ ਯਕੀਨ ਕਰਦੇ ਆ, ਅਤੇ ਹਾਸਾ ਤਾਂ ਆਉਂਦਾ ਸੀ ਵੀ ਉਹਨਾਂ ਨੇ ਆਪਣਾ ਮੰਤਰ ਜਿਹੜਾ ਹਲੇ ਕੀਤਾ ਨਹੀਂ ਆ, ਪਰ ਇਹਨਾਂ ਨੂੰ ਹਾਲਾਤਾਂ ਦੇ ਪਿੱਛੇ ਜ਼ਰੂਰ ਭੇਜ ਦਿੱਤਾ ਏ। ਇਹ ਜਿਹੜੀ ਬਹੁਤ ਹੀ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਹੈ। ਜਦੋਂ ਪਤੀਆਂ ਨੂੰ ਪੁੱਛਿਆ ਵੀ ਇਹਦਾ ਕਾਰਨ ਕੀ ਸੀ, ਤਾਂ ਉਹਨਾਂ ਨੇ ਕਿਹਾ ਵੀ ਸਾਡੀਆਂ ਜਿਹੜੀਆਂ ਘਰ ਵਾਲੀਆਂ ਨੇ ਉਹ ਬਹੁਤ ਹੀ ਜ਼ਿਆਦਾ ਸੋਹਣੀਆਂ ਨੇ, ਤਾਂ ਅਸੀਂ ਉਹਨਾਂ ਨੂੰ ਕਾਬੂ ਕਰਨਾ ਚਾਹੁੰਦੇ ਸੀ, ਤਾਂ ਤਾਂ ਕਰਕੇ ਅਸੀਂ ਤਾਂਤਰਿਕ ਦੀ ਮਦਦ ਲਈ, ਤਾਂ ਉਹਨਾਂ ਤਾਂਤਰਿਕ ਨੇ ਸਾਨੂੰ ਜਿਹੜਾ ਜੰਗਲ ਦੇ ਵਿੱਚ ਭੇਜਿਆ ਵੀ ਤੁਸੀਂ ਜਿਹੜੀ ਸ਼ੇਰਨੀ ਆ ਉਹਦੀ ਸਾਨ ਮੈਨੂੰ ਉਹਦੀ ਖਲ ਅਤੇ ਨਹੁੰ ਅਤੇ ਉਹਦੇ ਜਿਹੜੇ ਤਿੱਖੇ ਦੰਦ ਆ ਉਹ ਲਿਆ ਕੇ ਦਿਓ, ਤਾਂ ਕਰਕੇ ਅਸੀਂ ਇਸ ਘਟਨਾ ਨੂੰ ਅੰਜਾਮ ਦਿੱਤਾ ਸੀ। ਪਰ ਜਿਹੜੀ ਸ਼ੇਰਨੀ ਆ ਉਸ ਨੂੰ ਅਸੀਂ ਨਹੀਂ ਮਾਰਿਆ, ਉਹ ਕੁਦਰਤੀ ਤੌਰ ਤੇ ਪਹਿਲਾਂ ਤੋਂ ਹੀ ਮਰ ਚੁੱਕੀ ਸੀ। ਤਾਂ ਅਸੀਂ ਇਸ ਗੱਲ ਦਾ ਹੀ ਫਾਇਦਾ ਉਠਾਉਂਦਿਆਂ ਹੋਇਆਂ ਜਿਹੜੀ ਆ ਇੰਨੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਸੀ। ਪਰ ਹੁਣ ਜਦੋਂ ਪੁਲਿਸ ਨੂੰ ਇਹ ਸਾਰੀ ਘਟਨਾ ਬਾਰੇ ਪਤਾ ਲੱਗਿਆ, ਤਾਂ ਉਹਦੇ ਵਿੱਚ ਇਕੱਲੇ ਦੋ ਵਿਅਕਤੀ ਜਿਹੜੇ ਆਗੇ ਦੋਸ਼ੀ ਨਹੀਂ ਆ, ਉਹਦੇ ਵਿੱਚ ਘੱਟੋ ਘੱਟ ਤਿੰਨ ਤੋਂ ਚਾਰ ਵਿਅਕਤੀ ਜਿਹੜੇ ਦੋਸ਼ੀ ਦੱਸੇ ਗਏ ਆ। ਫਿਲਹਾਲ ਜਿਹੜੇ ਦੋ ਮੇਨ ਦੋਸ਼ੀ ਸੀ, ਰਾਜ ਅਤੇ ਉਹਦਾ ਇੱਕ ਹੋਰ ਸਾਥੀ ਸੀ, ਉਹਨਾਂ ਨੂੰ ਤਾਂ ਗ੍ਰਿਫਤਾਰ ਕਰ ਲਿਆ, ਪਰ ਜਿਹੜੇ ਬਾਕੀ ਹੋਰ ਜਿਹੜੇ ਦੋਸ਼ੀ ਆ ਉਹਨਾਂ ਨੂੰ ਪੁਲਿਸ ਜਿਹੜੀ ਆ ਉਹਨਾਂ ਦੀ ਜਿਹੜੀ ਆ ਦੇਖਭਾਲ ਕਰ ਰਹੀ ਆ, ਤੇ ਹੁਣ ਅਗਲੀ ਬਣਦੀ ਕਾਰਵਾਈ ਜਿਹੜੀ ਆ ਪੁਲਿਸ ਦੁਆਰਾ ਸ਼ੁਰੂ ਕੀਤੀ ਜਾਵੇਗੀ। ਤੁਹਾਨੂੰ ਇਸ ਪ੍ਰਤੀ ਕੀ ਲੱਗਦਾ ਏ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।